ਬੰਨ੍ਹ ਦੀ ਗੱਲ ਕੀਤੀ, ਕਿਸੇ ਨੇ ਮਜ਼ਦੂਰਾਂ ਦੀ ਗੱਲ ਕੀਤੀ ਵੀ ਸਾਡਾ ਜਿਹੜਾ ਦਿਹਾੜੀ ਮਰ ਗਈ, ਉਹਨਾਂ ਦਾ ਕੀ ਬਣੂਗਾ, ਗਰੀਬਾਂ ਦੇ ਘਰ ਜਿਹੜੇ ਢਹਿ ਗਏ, ਉਹਨਾਂ ਨੇ ਆਪਣੀ ਗੱਲ ਰੱਖੀ। ਕਿਸਾਨਾਂ ਨੇ ਜਿਹੜੇ ਠੇਕੇ ਤੇ ਜ਼ਮੀਨਾਂ ਲੈ ਰੱਖੀਆਂ ਸੀ, ਉਹਨਾਂ ਨੇ ਆਪਣੀ ਗੱਲ ਸਾਰਿਆਂ ਨੇ ਰੱਖੀ। ਸਾਰਿਆਂ ਦੇ ਉਹਨਾਂ ਨੂੰ ਬਹੁਤ ਤਸੱਲੀ ਨਾਲ, ਜਿੰਨੇ ਕਿਸਾਨ ਸਾਥੀ ਆਏ ਸੀ ਸਾਰਿਆਂ ਦੀ, ਬੀਬੀਆਂ ਵੀ ਜਿਹੜੇ ਸੀਗੇ ਉਹ ਵੀ, ਸਾਰਿਆਂ ਦੀ ਗੱਲ ਸੁਣ ਕੇ ਉਹਨਾਂ ਨਾਲ ਇਹ ਗੱਲ ਵੀ ਮੈਂ ਤੁਹਾਡੇ ਨਾਲ ਖੜ੍ਹਾ, ਤੁਹਾਡੀ ਪੂਰੀ ਮਦਦ ਹੈ। ਪੰਜਾਬ ਦੇ ਲੋਕਾਂ ਨੇ ਹਮੇਸ਼ਾ ਹਿੰਦੁਸਤਾਨ ਦੇ ਵਾਸਤੇ ਹਿੱਕ ਡਾਹੀ ਹੈ ਤੇ ਅਸੀਂ ਵੀ ਕੇਂਦਰ ਸਰਕਾਰ ਡਟ ਕੇ ਖੜੀ ਹੈ। ਮੀਟਿੰਗ ਅਜੇ ਦੇਖੋ, ਪੈਕੇਜ ਵਾਲੀ ਗੱਲ ਅਜੇ ਉੱਥੇ ਮੀਟਿੰਗ ਚੱਲ ਰਹੀ ਹੈ, ਕਿਉਂਕਿ ਬਹੁਤ ਸਾਰੇ ਕਈ ਸਾਥੀਆਂ ਨੇ ਆਹ ਵੀ ਕਿਹਾ ਵੀ ਸਾਨੂੰ ਅਜੇ ਤਾਈਂ ਤਾਂ 23 ਵਾਲਾ ਮੁਆਵਜ਼ਾ ਵੀ ਨਹੀਂ ਮਿਲਿਆ। ਉਹਨਾਂ ਨੇ ਕਿਹਾ ਜੇ ਮੇਰੀ ਮੀਟਿੰਗ ਹੈ, ਮੈਂ ਸਟੇਟ ਗਵਰਨਮੈਂਟ ਵਾਲੇ ਜਿਹੜੇ ਅਧਿਕਾਰੀ ਉਹਨਾਂ ਨੂੰ ਪੁੱਛੂੰਗਾ ਵੀ ਵਜ੍ਹਾ ਕੀ ਹੈ, 23 ਤੇ ਜਿਹੜਾ ਮੁਆਵਜ਼ਾ ਸੀ ਉਹ ਕਿਉਂ ਕਿਵੇਂ ਕਿਵੇਂ ਰੁਕ ਗਿਆ। ਉਹ ਸਾਰੀਆਂ ਗੱਲਾਂ ਕਰਕੇ ਉਹਦੇ ਬਾਅਦ ਕਰਨਗੇ। ਹਿਮਾਚਲ ਪ੍ਰਦੇਸ਼ 'ਚ ਉਹਨਾਂ ਨੇ ਪੈਕੇਜ ਜਿਹੜਾ ਸੀਗਾ ਅਨਾਉਂਸ ਕਰਤਾ, ਇੱਥੇ ਵਾਸਤੇ ਹੁਣ ਮੀਟਿੰਗ ਖਤਮ ਹੋਣ ਦੇ ਬਾਅਦ ਕਰਨਗੇ।
आपने फसल बीमे की बात की थी।
ਸਾਰੀ ਦੇਖੋ,
आपने फसल आम आदमी पार्टी ने कहा 20,000 करोड़ का कम से कम राहत।
देखो, आम आदमी पार्टी तो बहुत कुछ कह रही है सब। आम आदमी पार्टी की बातों पे ना जाओ। आम आदमी पार्टी ने पिछले 23 में भी बहुत कुछ कहा था, उसकी शिकायतें भी प्रधानमंत्री जी ने कहा मैं पूछूंगा। ਸਾਰਾ ਆਰਡੀਐਫ, ਸਾਰੇ ਪੈਸੇ, ਸਾਰੀਆਂ ਗੱਲਾਂ ਉਹਨਾਂ ਦੇ ਧਿਆਨ 'ਚ ਹੈ ਸਾਹਿਬ। ਆਫੀਸਰਸ ਦੇ ਨਾਲ ਗੱਲ ਹੋਊਗੀ। ਬਿਹਤਰ ਹੁੰਦਾ ਵੀ ਮੁੱਖ ਮੰਤਰੀ ਸਾਹਿਬ ਇੱਥੇ ਹੁੰਦੇ ਤੇ ਆਪਣੀ ਗੱਲ ਬੜੇ ਮਜ਼ਬੂਤੀ ਨਾਲ ਰੱਖ ਸਕਦੇ ਸੀਗੇ। ਉਹ ਤਾਂ ਬਿਮਾਰ ਹੈਗੇ ਹੈਗੇ, ਉਹਨਾਂ ਦੇ ਨਾਲ ਸਾਡੀ ਸੰਤਾਵਨਾ ਹੈ ਵੀ ਤਗੜੇ ਹੋਣ, ਪਰ ਸਾਡਾ ਉਸ ਤੋਂ ਵੀ ਜ਼ਿਆਦਾ ਸਾਨੂੰ ਦੁੱਖ ਹੈ ਵੀ ਪੰਜਾਬ ਅੱਜ ਬਹੁਤ ਹੀ ਬਿਮਾਰ ਹਾਲਤ 'ਚ ਹੈ ਤੇ ਉਹਨਾਂ ਦਾ ਕਿਵੇਂ ਇਲਾਜ ਹੋਊਗਾ, ਉਹ ਲੋਕ ਪ੍ਰਧਾਨ ਮੰਤਰੀ ਕੰਨੀ ਦੇਖ ਰਹੇ ਸਨ।
फसल बीमा।
ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਬਾਹਰ ਆਏ ਨੇ। ਉਹਨਾਂ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਇਸ ਵੇਲੇ ਮੀਟਿੰਗ ਚੱਲ ਰਹੀ ਹੈ, ਪ੍ਰਧਾਨ ਮੰਤਰੀ ਸੰਬੰਧਿਤ ਅਧਿਕਾਰੀਆਂ ਦੇ ਨਾਲ, ਪੰਜਾਬ ਸਰਕਾਰ ਦੇ ਨੁਮਾਇੰਦਿਆਂ ਦੇ ਨਾਲ, ਸੀਨੀਅਰ ਅਫਸਰਾਂ ਦੇ ਨਾਲ ਮੀਟਿੰਗ ਕਰ ਰਹੇ ਨੇ ਔਰ ਮੀਟਿੰਗ ਤੋਂ ਬਾਅਦ ਉਹ ਐਲਾਨ ਕਰਨਗੇ ਕਿ ਕੀ ਮੁੱਢਲੇ ਤੌਰ ਤੇ ਪੰਜਾਬ ਨੂੰ ਰਾਸ਼ੀ ਦਿੱਤੀ ਜਾਣੀ ਹੈ, ਕਿਉਂਕਿ ਇੱਕਦਮ ਪੁਨਰਵਾਸ ਦੇ ਲਈ ਹੁਣ ਪੈਸੇ ਦੀ ਲੋੜ ਹੈ ਔਰ ਉਹ ਸ਼ੁਰੂਆਤ ਹੋਣੀ ਹੈ ਉਸ ਦੀ। ਬਾਕੀ ਤੇ ਜਿਹੜੀ ਨੁਕਸਾਨ ਦੀ ਅਸੈਸਮੈਂਟ ਹੈ ਉਹ ਤੇ ਹੁਣ ਗਿਰਦੌਰੀਆਂ ਹੋਣਗੀਆਂ, ਕਿਸ ਕਿਸਾਨ ਦੀ ਕਿੰਨੀ ਫਸਲ ਬਰਬਾਦ ਹੋਈ ਹੈ, ਕਿਸ ਦਾ ਘਾਟੇ ਹੈ, ਇਹ ਸਾਰੀ ਅਸੈਸਮੈਂਟ ਲਾਈ ਜਾਏਗੀ। ਪਰ ਇਹ ਇੱਕ ਲੰਬੀ ਪ੍ਰਕਿਰਿਆ ਹੈ ਔਰ ਕਿਉਂਕਿ ਲੋਕਾਂ ਨੂੰ ਤੁਰੰਤ ਹੁਣ ਇਸ ਮੁਸੀਬਤ ਦੇ ਵਿੱਚੋਂ ਬਾਹਰ ਕੱਢਿਆ ਜਾਣਾ ਹੈ ਔਰ ਉਸ ਦੇ ਲਈ ਜ਼ਾਹਿਰ ਜਿਹੀ ਗੱਲ ਹੈ ਪੈਸੇ ਦੀ ਲੋੜ ਹੁੰਦੀ ਹੈ। ਸੋ ਮੁੱਢਲੇ ਤੌਰ ਤੇ ਕਿੰਨਾ ਪੈਕੇਜ ਪ੍ਰਧਾਨ ਮੰਤਰੀ ਐਲਾਨ ਕਰਕੇ ਜਾਂਦੇ ਹੈ ਜੋ ਤੁਰੰਤ ਪ੍ਰਭਾਵ ਨਾਲ ਰਾਸ਼ੀ ਜਿਹੜੀ ਉਸ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਖਰਚ ਹੋਣੀ ਸ਼ੁਰੂ ਹੋ ਜਾਵੇ, ਉਸ ਤੇ ਸਭ ਦੀ ਨਜ਼ਰ ਹੈ ਕਿ ਪ੍ਰਧਾਨ ਮੰਤਰੀ ਕੀ ਐਲਾਨ ਕਰਦੇ ਨੇ। ਥੋੜੀ ਦੇਰ ਦੇ ਵਿੱਚ ਇਹ ਵੀ ਸਾਹਮਣੇ ਆ ਜਾਏਗਾ। ਇਸ ਵੇਲੇ ਮੀਟਿੰਗ ਚੱਲ ਰਹੀ ਹੈ। ਬੀਜੇਪੀ ਦੇ ਆਗੂ ਜਿਹੜੇ ਪੀਐਮ ਦੇ ਨਾਲ ਗਏ ਸੀ, ਜਿਹੜੇ ਇਸ ਮੀਟਿੰਗ ਦਾ ਹਿੱਸਾ ਰਹੇ ਨੇ, ਜਿਸ ਮੀਟਿੰਗ ਦੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਜਿਹਦੇ 'ਚ ਐਨਡੀਆਰਐਫ ਦੇ ਅਧਿਕਾਰੀਆਂ ਨੇ, ਫੌਜ ਦੇ ਅਧਿਕਾਰੀਆਂ ਨੇ, ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਜੋ ਇਸ ਪੂਰੇ ਰੈਸਕਿਊ ਆਪਰੇਸ਼ਨ ਦੇ ਵਿੱਚ ਜੁਟੇ ਰਹੇ, ਜਿਸ ਦੌਰਾਨ ਇਹ ਸਥਿਤੀ ਜਿਹੜੀ ਹੈ ਗੰਭੀਰ ਹੋਈ ਸੀ, ਉਸ ਦੀ ਜਾਣਕਾਰੀ ਪ੍ਰਧਾਨ ਮੰਤਰੀ ਨੂੰ ਦਿੱਤੀ ਹੈ। ਔਰ ਇੱਕ ਚੀਜ਼ ਹੋਰ ਨਿਕਲ ਕੇ ਆਈ ਹੈ ਜਿਸ ਦਾ ਜ਼ਿਕਰ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਵੀ ਕਰ ਰਹੇ ਸੀ ਕਿ ਇਲੀਗਲ ਮਾਈਨਿੰਗ ਦੀ ਗੱਲ ਰੱਖੀ ਹੈ ਉਹਨਾਂ ਨੇ।
ਕਿਸਾਨ ਜਿਹੜੇ ਪ੍ਰਧਾਨ ਮੰਤਰੀ ਨੂੰ ਮਿਲੇ ਸੀ, ਉਹਨਾਂ ਨੇ ਕਿਹਾ ਕਿ ਇਹਨਾਂ ਹੜ੍ਹਾਂ ਦੇ ਆਉਣ ਦੀ ਇੱਕ ਵਜ੍ਹਾ ਵੱਡੇ ਪੱਧਰ ਤੇ ਹੋਈ ਨਜਾਇਜ਼ ਮਾਈਨਿੰਗ ਵੀ ਹੈ, ਕਿਉਂਕਿ ਉਸ ਦੇ ਨਾਲ ਕਿਨਾਰੇ ਭੁਰ ਗਏ, ਡੂੰਘੇ ਟੋਏ ਪੱਟ ਦਿੱਤੇ ਗਏ, ਤੁਸੀਂ ਬੰਨਾਂ ਨੂੰ ਕਮਜ਼ੋਰ ਕਰ ਦਿੱਤਾ ਗਿਆ ਔਰ ਇਸ ਕਰਕੇ ਵੀ ਇਹ ਤਰਾਸਦੀ ਜ਼ਿਆਦਾ ਭਿਆਨਕ ਹੋਈ।
ਸਾਰਿਆਂ ਨੂੰ ਇੱਕ ਇੱਕ ਸਮੱਸਿਆ ਉਹਨਾਂ ਨੇ ਦੱਸੀ ਕਿ ਕਿਸ ਤਰ੍ਹਾਂ ਸਾਡੇ ਇਲਾਕੇ 'ਚ ਖਨਨ ਹੋਇਆ, ਅਵੈਧ ਖਨਨ ਕਾਰਨ ਧੁੱਸੀ ਟੁੱਟੀ, ਅਵੈਧ ਕਟਾਈ ਹੋਈ। ਲੋਕਾਂ ਨੇ ਦੱਸਿਆ, ਕਿਸੇ ਨੇ ਧੁੱਸੀ ਤੇ ਪੈਸਾ ਨਹੀਂ ਲਗਾਇਆ, ਲੋਕਾਂ ਨੇ ਦੱਸਿਆ। ਕਿਸਾਨਾਂ ਨੇ ਸਪਸ਼ਟ ਪ੍ਰਧਾਨ ਮੰਤਰੀ ਨੇ ਦੱਸਿਆ ਕਿ ਸਾਡੀ ਘਰਾਂ 'ਚ ਪਾਣੀ ਆ ਗਿਆ, ਕਿੱਥੇ ਕਿੱਥੇ ਆ ਗਿਆ। ਈਵਨ ਬਾਰਡਰ ਵਾਲੇ ਨੇ ਦੱਸਿਆ, ਰਾਵੀ ਦੇ ਪਾਰ ਵਾਲੇ ਕਿਸਾਨ ਵੀ ਆਏ ਸੀ। ਐਡੀ ਕੁਆਇਟ ਹੀਅਰਿੰਗ ਮੈਂ ਅੱਜ ਤੱਕ ਕਿਸੇ
ਮਾਈਨਿੰਗ ਦੀ ਜਾਂਚ ਕਰਵਾਓਗੇ ਜੀ?
ਔਰ ਪ੍ਰਾਈਮ ਮਿਨਿਸਟਰ ਸਾਹਿਬ ਨੇ ਇੱਕ ਇੱਕ ਚੀਜ਼ ਸੁਣੀ ਔਰ ਪ੍ਰਾਈਮ ਮਿਨਿਸਟਰ ਸਾਹਿਬ ਨੇ ਜ਼ਿਕਰ ਵੀ ਕੀਤਾ ਕਿ 1995 ਦਾ ਹੜ੍ਹ ਉਹ ਜਦੋਂ ਇੱਥੇ ਸਨ, ਉਹਨਾਂ ਨੇ ਖੁਦ ਦੇਖਿਆ। ਕਿਸਾਨਾਂ ਨੇ ਆਪਣਾ ਦਿਲ ਦੁੱਖ ਸਭ ਪ੍ਰਧਾਨ ਮੰਤਰੀ ਨਾਲ ਹਲਕਾ ਕੀਤਾ।
30 ਮਿੰਟ, ਅੱਧਾ ਘੰਟਾ ਉਹਨਾਂ ਨੇ ਸਾਰੇ ਕਿਸਾਨਾਂ ਦੀ, ਜਿਹੜੇ ਵੱਖ-ਵੱਖ ਇਲਾਕਿਆਂ ਤੋਂ ਆਏ ਸੀ, ਸਾਰਿਆਂ ਦੀ ਗੱਲ ਸੁਣੀ। ਸਾਰਿਆਂ ਨਾਲ ਆਈ ਗੱਲ, ਸਾਰਿਆਂ ਨੇ, ਕਿਸੇ ਨੇ ਬੰਨ੍ਹ ਦੀ ਗੱਲ ਕੀਤੀ, ਕਿਸੇ ਨੇ ਮਜ਼ਦੂਰਾਂ ਦੀ ਗੱਲ ਕੀਤੀ ਵੀ ਸਾਡਾ ਜਿਹੜਾ ਦਿਹਾੜੀ ਮਰ ਗਈ, ਉਹਨਾਂ ਦਾ ਕੀ ਬਣੂਗਾ, ਗਰੀਬਾਂ ਦੇ ਘਰ ਜਿਹੜੇ ਢਹਿ ਗਏ, ਉਹਨਾਂ ਨੇ ਆਪਣੀ ਗੱਲ ਰੱਖੀ। ਕਿਸਾਨਾਂ ਨੇ ਜਿਹੜੇ ਠੇਕੇ ਤੇ ਜ਼ਮੀਨਾਂ ਲੈ ਰੱਖੀਆਂ ਸੀ, ਉਹਨਾਂ ਨੇ ਆਪਣੀ ਗੱਲ ਸਾਰਿਆਂ ਨੇ ਰੱਖੀ। ਸਾਰਿਆਂ ਦੇ ਉਹਨਾਂ ਨੂੰ ਬਹੁਤ ਤਸੱਲੀ ਨਾਲ, ਜਿੰਨੇ ਕਿਸਾਨ ਸਾਥੀ ਆਏ ਸੀ ਸਾਰਿਆਂ ਦੀ, ਬੀਬੀਆਂ ਵੀ ਜਿਹੜੇ ਸੀਗੇ ਉਹ ਵੀ, ਸਾਰਿਆਂ ਦੀ ਗੱਲ ਸੁਣ ਕੇ ਉਹਨਾਂ ਨਾਲ ਇਹ ਗੱਲ ਵੀ ਮੈਂ ਤੁਹਾਡੇ ਨਾਲ ਖੜ੍ਹਾ, ਤੁਹਾਡੀ ਪੂਰੀ ਮਦਦ ਹੈ। ਪੰਜਾਬ ਦੇ ਲੋਕਾਂ ਨੇ ਹਮੇਸ਼ਾ ਹਿੰਦੁਸਤਾਨ ਦੇ ਵਾਸਤੇ ਹਿੱਕ ਡਾਹੀ ਹੈ ਤੇ ਅਸੀਂ ਵੀ ਕੇਂਦਰ ਸਰਕਾਰ ਡਟ ਕੇ ਖੜੀ ਹੈ। ਮੀਟਿੰਗ ਅਜੇ ਦੇਖੋ, ਪੈਕੇਜ ਵਾਲੀ ਗੱਲ ਅਜੇ ਉੱਥੇ ਮੀਟਿੰਗ ਚੱਲ ਰਹੀ ਹੈ, ਕਿਉਂਕਿ ਬਹੁਤ ਸਾਰੇ ਕਈ ਸਾਥੀਆਂ ਨੇ ਆਹ ਵੀ ਕਿਹਾ ਵੀ ਸਾਨੂੰ ਅਜੇ ਤਾਈਂ ਤਾਂ 23 ਵਾਲਾ ਮੁਆਵਜ਼ਾ ਵੀ ਨਹੀਂ ਮਿਲਿਆ। ਉਹਨਾਂ ਨੇ ਕਿਹਾ ਜੇ ਮੇਰੀ ਮੀਟਿੰਗ ਹੈ, ਮੈਂ ਸਟੇਟ ਗਵਰਨਮੈਂਟ ਵਾਲੇ ਜਿਹੜੇ ਅਧਿਕਾਰੀ ਉਹਨਾਂ ਨੂੰ ਪੁੱਛੂੰਗਾ ਵੀ ਵਜ੍ਹਾ ਕੀ ਹੈ, 23 ਤੇ ਜਿਹੜਾ ਮੁਆਵਜ਼ਾ ਸੀ ਉਹ ਕਿਉਂ ਕਿਵੇਂ ਕਿਵੇਂ ਰੁਕ ਗਿਆ। ਉਹ ਸਾਰੀਆਂ ਗੱਲਾਂ ਕਰਕੇ ਉਹਦੇ ਬਾਅਦ ਕਰਨਗੇ। ਹਿਮਾਚਲ ਪ੍ਰਦੇਸ਼ 'ਚ ਉਹਨਾਂ ਨੇ ਪੈਕੇਜ ਜਿਹੜਾ ਸੀਗਾ ਅਨਾਉਂਸ ਕਰਤਾ, ਇੱਥੇ ਵਾਸਤੇ ਹੁਣ ਮੀਟਿੰਗ ਖਤਮ ਹੋਣ ਦੇ ਬਾਅਦ ਕਰਨਗੇ।
जाखड़ साहब, आपने फसल बीमे की बात की थी।
ਸਾਰੀ ਦੇਖੋ।
आपने फसल आम आदमी पार्टी ने कहा है 20,000 करोड़ का कम से कम राहत।
देखो, आम आदमी पार्टी तो बहुत कुछ कह रही है सब। आम आदमी पार्टी की बातों पे ना जाओ। आम आदमी पार्टी ने पिछले 23 में भी बहुत कुछ कहा था, उसकी शिकायतें भी प्रधानमंत्री जी ने कहा मैं पूछूंगा। ਸਾਰਾ ਆਰਡੀਐਫ, ਸਾਰੇ ਪੈਸੇ, ਸਾਰੀਆਂ ਗੱਲਾਂ ਉਹਨਾਂ ਦੇ ਧਿਆਨ 'ਚ ਹੈ ਸਾਹਿਬ। ਆਫੀਸਰਸ ਦੇ ਨਾਲ ਗੱਲ ਹੋਊਗੀ।